ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 1975 ਦੀ ਐਮਰਜੈਂਸੀ ਬਾਰੇ, ਜੋ ਭਾਰਤੀ ਲੋਕਤੰਤਰ ਲਈ ਬਹੁਤ ਗੰਭੀਰ ਅਤੇ ਚਰਚਿਤ ਦੌਰ ਸੀ। 1975 ਦੀ ਐਮਰਜੈਂਸੀ, ਜਿਸ ਨੂੰ ਪੰਜਾਬੀ ਵਿੱਚ ਆਪਦਾ ਕਾਲ ਵੀ ਕਿਹਾ ਜਾਂਦਾ ਹੈ, ਭਾਰਤ ਦੇ ਇਤਿਹਾਸ ਵਿੱਚ ਇੱਕ ਬਹੁਤ ਹੀ ਗੰਭੀਰ ਅਤੇ ਵਿਵਾਦਪੂਰਨ ਦੌਰ ਸੀ। ਇਹ 25 ਜੂਨ 1975 ਨੂੰ ਪ੍ਰਧਾਨ ਮੰਤਰੀ indra gandhi ਦੇ ਸੁਝਾਅ ਤੇ ਰਾਸ਼ਟਰਪਤੀ ਫਖਰੁਦੀਨ ਅਲੀ ਅਹਿਮਦ ਨੇ ਘੋਸ਼ਿਤ ਕੀਤੀ ਸੀ ਅਤੇ ਇਹ 21 ਮਹੀਨਿਆਂ ਤੱਕ ਚੱਲੀ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਸ ਦਾ ਮੁੱਖ ਕਾਰਨ ਕੀ ਸੀ। ਰਾਜਨੀਤਿਕ ਅਸਥਿਰਤਾ। 1973 ਵਿੱਚ ਗੁਜਰਾਤ ਵਿੱਚ ਵਿਦਿਆਰਥੀ ਅੰਦੋਲਨ ਸ਼ੁਰੂ ਹੋਇਆ, ਜਿਸ ਦੇ ਬਾਅਦ ਇਹ ਸਰਕਾਰ ਡਿੱਗ ਗਈ। JP movement. Jai Prakash Narayan ਨੇ ਬਿਹਾਰ ਵਿੱਚ ਸੰਪੂਰਨ ਕ੍ਰਾਂਤੀ ਦੀ ਘੋਸ਼ਣਾ ਕੀਤੀ, ਜਿਸ ਵਿੱਚ ਪ੍ਰਧਾਨ ਮੰਤਰੀ ਦੀ ਹਟਾਉਣ ਦੀ ਮੰਗ ਸ਼ਾਮਲ ਸੀ। ਰੇਲਵੇ ਹੜਤਾਲ। ਜਾਰਜ ਫਰਨਾਂਡੀਜ਼ ਦੀ ਅਗਵਾਈ ਵਿੱਚ ਰੇਲਵੇ ਮਜ਼ਦੂਰਾਂ ਦੀ ਬਹੁਤ ਵੱਡੀ ਹੜਤਾਲ ਹੋਈ, ਜਿਸ ਨਾਲ ਰਾਸ਼ਟਰੀ ਆਵਾਜਾਈ ਠੱਪ ਹੋ ਗਈ। indra gandhi ਦੀ ਚੋਣ ਯੋਗਤਾ। ਇਲਾਹਾਬਾਦ ਹਾਈ ਕੋਰਟ ਨੇ 12 ਜੂਨ 1975 ਨੂੰ indra gandhi ਨੂੰ ਚੋਣੀ ਗੜਬੜੀ ਵਿੱਚ ਦੋਸ਼ੀ ਠਹਿਰਾਇਆ ਤੇ ਉਹਨਾਂ ਦੀ ਸੀਟ ਰੱਦ ਕਰ ਦਿੱਤੀ। ਪ੍ਰਤੀਕਾਤਮਕ ਪ੍ਰਤੀਕਿਰਿਆ। 25 ਜੂਨ 1975 ਨੂੰ ਦਿੱਲੀ ਵਿੱਚ ਵੱਡੀ ਰੈਲੀ ਹੋਈ, ਜਿਸ ਵਿੱਚ ਮੋਰਾਰਜੀ ਦੇਸਾਈ ਅਤੇ ਜੈ ਪ੍ਰਕਾਸ਼ ਨਾਰਾਇਣ ਨੇ indra gandhi ਦੇ ਵਿਰੁੱਧ ਪ੍ਰਦਰਸ਼ਨ ਕੀਤਾ। ਇਸ ਐਮਰਜੈਂਸੀ ਦਾ ਐਲਾਨ ਅਤੇ ਪ੍ਰਭਾਵ। ਆਪਦਾਕਾਲ ਦਾ ਐਲਾਨ। 25 ਜੂਨ 1975 ਦੀ ਰਾਤ ਨੂੰ ਰਾਸ਼ਟਰਪਤੀ ਨੇ ਆਰਟੀਕਲ 352 ਅਧੀਨ ਆਪਦਾਕਾਲ ਲਗਾਉਣ ਦੀ ਘੋਸ਼ਣਾ ਕੀਤੀ। ਇਸ ਐਮਰਜੈਂਸੀ ਨਾਲ ਨਾਗਰਿਕ ਅਧਿਕਾਰ ਖੋਹ ਲਏ ਗਏ, ਪ੍ਰੈਸ ਤੇ ਸੈਂਸਰਸ਼ਿਪ ਲੱਗ ਗਈ ਅਤੇ ਵਿਰੋਧੀ ਨੇਤਾਵਾਂ ਨੂੰ ਜੇਲ੍ਹਾਂ ਵਿੱਚ ਪਾ ਦਿੱਤਾ ਗਿਆ। indra gandhi ਨੇ 25 ਜੂਨ 1975 ਦੀ ਰਾਤ ਨੂੰ ਰਾਸ਼ਟਰਪਤੀ ਫਖਰੁਦੀਨ ਅਲੀ ਅਹਿਮਦ ਨੂੰ ਐਮਰਜੈਂਸੀ ਲਗਾਉਣ ਲਈ ਸਿੱਧੇ ਤੌਰ 'ਤੇ ਇੱਕ ਪੱਤਰ ਭੇਜਿਆ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਦੇਸ਼ ਵਿੱਚ ਅੰਦਰੂਨੀ ਖਤਰੇ ਹਨ ਅਤੇ ਉਹਨਾਂ ਨੂੰ ਤੁਰੰਤ ਕਾਰਵਾਈ ਕਰਨੀ ਪਵੇਗੀ। ਉਹਨਾਂ ਨੇ ਕੈਬਨਿਟ ਨੂੰ ਪਹਿਲਾਂ ਸੂਚਿਤ ਨਹੀਂ ਕੀਤਾ, ਪਰ ਸਰਕਾਰੀ ਕਾਰਜ ਵਿਵਸਥਾ ਨਿਯਮਾਂ ਦੇ ਰੂਲ 12 ਅਧੀਨ ਇਹ ਸੰਭਵ ਸੀ ਕਿ ਪ੍ਰਧਾਨ ਮੰਤਰੀ ਕੁਝ ਵਿਸ਼ੇਸ਼ ਮੌਕਿਆਂ 'ਤੇ ਸਿੱਧੇ ਤੌਰ 'ਤੇ ਰਾਸ਼ਟਰਪਤੀ ਕੋਲ ਪਹੁੰਚ ਕਰ ਸਕਦੇ ਨੇ ਅਤੇ ਇਹ ਕੈਬਨਿਟ ਨੂੰ ਬਾਅਦ ਵਿੱਚ ਸੂਚਿਤ ਕੀਤਾ ਜਾ ਸਕਦਾ ਹੈ। ਰਾਸ਼ਟਰਪਤੀ ਨੇ indra gandhi ਦੀ ਬੇਨਤੀ ਨੂੰ ਮਨਜ਼ੂਰੀ ਦੇ ਦਿੱਤੀ ਤੇ 25 ਜੂਨ 1975 ਦੀ ਰਾਤ ਨੂੰ ਐਮਰਜੈਂਸੀ ਲਗਾ ਦਿੱਤੀ ਗਈ।
ਅਗਲੀ ਸਵੇਰ 26 ਜੂਨ ਨੂੰ ਕੈਬਨਿਟ ਨੂੰ ਇਸ ਬਾਰੇ ਦੱਸਿਆ ਗਿਆ ਤੇ ਕੈਬਨਿਟ ਨੇ ਇਸ ਫੈਸਲੇ ਨੂੰ ਮਨਜ਼ੂਰੀ ਦੇ ਦਿੱਤੀ। ਬਾਅਦ ਵਿੱਚ ਜੁਲਾਈ ਤੋਂ ਅਗਸਤ 1975 ਤੱਕ ਪਾਰਲੀਮੈਂਟ ਨੇ ਵੀ ਇਸ ਫੈਸਲੇ ਨੂੰ ਮਨਜ਼ੂਰੀ ਦੇ ਦਿੱਤੀ। 1975 ਵਿੱਚ ਐਮਰਜੈਂਸੀ ਲਾਗੂ ਕਰਨ ਦਾ ਫੈਸਲਾ ਭਾਰਤੀ ਸੰਵਿਧਾਨ ਦੇ ਅਨੁਛੇਦ 352 ਅਧੀਨ ਲਿਆ। ਇਹ ਐਮਰਜੈਂਸੀ 25 ਜੂਨ 1975 ਤੋਂ 21 ਮਾਰਚ 1977 ਤੱਕ ਚੱਲੀ, ਜਿਸ ਵਿੱਚ ਮੁੱਖ ਲੋਕਤੰਤਰਿਕ ਅਧਿਕਾਰ ਨੂੰ ਠੱਪ ਕਰ ਦਿੱਤਾ ਗਿਆ। ਅਖਬਾਰਾਂ 'ਤੇ ਸੈਂਸਰਸ਼ਿਪ ਲਗਾਈ ਗਈ ਤੇ ਵਿਰੋਧੀਆਂ ਨੂੰ ਜੇਲ੍ਹ ਵਿੱਚ ਪਾਇਆ ਗਿਆ। 30 ਜੂਨ 1975 ਨੂੰ ਸ਼੍ਰੋਮਣੀ ਅਕਾਲੀ ਦਲ ਨੇ ਸ੍ਰੀ ਹਰਿਮੰਦਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਵਿੱਚ ਇੱਕ ਵਿਸ਼ੇਸ਼ ਮੀਟਿੰਗ ਕਰਕੇ ਐਮਰਜੈਂਸੀ ਦੇ ਵਿਰੁੱਧ ਫੈਸਲਾ ਕੀਤਾ। ਅਕਾਲੀ ਦਲ ਨੇ ਕਾਂਗਰਸ ਦੇ ਫਾਸ਼ੀਵਾਦੀ ਰੁਝਾਨਾਂ ਦੇ ਖਿਲਾਫ਼ ਲੜਨ ਦਾ ਐਲਾਨ ਕੀਤਾ। ਸਿੱਖਾਂ ਨੇ ਡੈਮੋਕ੍ਰੇਸੀ ਬਚਾਓ ਮੋਰਚਾ ਸ਼ੁਰੂ ਕੀਤਾ, ਜਿਸ ਵਿੱਚ ਸਿੱਖ ਆਗੂਆਂ ਨੇ indra gandhi ਦੀ ਹਕੂਮਤ ਦੇ ਖਿਲਾਫ਼ ਸਿਆਸੀ ਅਤੇ ਸ਼ਾਂਤੀਪੂਰਨ ਵਿਰੋਧ ਕੀਤਾ। ਸਿੱਖਾਂ ਦੀ ਆਬਾਦੀ 2% ਤੋਂ ਵੀ ਘੱਟ ਹੋਣ ਦੇ ਬਾਵਜੂਦ ਐਮਰਜੈਂਸੀ ਦੌਰਾਨ ਗ੍ਰਿਫਤਾਰ ਹੋਏ ਲੋਕਾਂ ਵਿੱਚ 29% ਤੋਂ ਵੱਧ ਸਿੱਖ ਸਨ। ਇਸ ਵਿੱਚ ਆਪਾਂ ਹੁਣ ਦੇਖਾਂਗੇ ਸਿੱਖਾਂ ਦੀ ਮੰਗ ਕੀ ਸੀ। ਐਮਰਜੈਂਸੀ ਤੋਂ ਪਹਿਲਾਂ ਸਿੱਖ ਆਗੂਆਂ ਪ੍ਰਕਾਸ਼ ਸਿੰਘ ਬਾਦਲ, ਗੁਰਬਚਨ ਸਿੰਘ ਟੌਹੜਾ ਨੇ indra gandhi ਨਾਲ ਮੁਲਾਕਾਤ ਕੀਤੀ, ਜਿਸ ਵਿੱਚ ਤਿੰਨ ਧਾਰਮਿਕ ਮੰਗਾਂ ਪੂਰੀਆਂ ਕਰਨ ਦੀ ਗੱਲ ਹੋਈ ਸੀ। ਇਸ ਨਾਲ ਕੁਝ ਸਿੱਖ ਆਗੂ ਐਮਰਜੈਂਸੀ ਨੂੰ ਸਹਿਣ ਕਰਨ ਲਈ ਤਿਆਰ ਸਨ, ਪਰ ਇਸ ਦੇ ਬਾਵਜੂਦ ਸਿੱਖਾਂ ਦੀ ਵੱਡੀ ਗਿਣਤੀ ਨੇ ਐਮਰਜੈਂਸੀ ਦੇ ਖਿਲਾਫ ਵਿਰੋਧ ਕੀਤਾ। ਐਮਰਜੈਂਸੀ ਦੇ ਖਿਲਾਫ ਸਿੱਖਾਂ ਦਾ ਵਿਰੋਧ ਉਹਨਾਂ ਦੇ ਸ਼ਾਂਤੀਪੂਰਨ ਅਤੇ ਸਿਆਸੀ ਸੰਘਰਸ਼ ਦੀ ਮਿਸਾਲ ਬਣਿਆ, ਜੋ ਅੱਗੇ ਚੱਲ ਕੇ ਪੰਜਾਬ ਵਿੱਚ ਅਨੰਦਪੁਰ ਸਾਹਿਬ ਰੈਜ਼ੋਲਿਊਸ਼ਨ ਅਤੇ 1900 ਦਹਾਕੇ ਦੇ ਆਗੂਆਂ ਦੀ ਲਹਿਰ ਵਿੱਚ ਵੀ ਦਿਸਿਆ। 1975 ਵਿੱਚ ਸਿੱਖਾਂ ਨੇ indra gandhi ਦੁਆਰਾ ਲਗਾਈ ਗਈ ਐਮਰਜੈਂਸੀ ਦਾ ਵਿਰੋਧ ਮੁੱਖ ਤੌਰ 'ਤੇ ਲੋਕਤੰਤਰ ਅਤੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਲਈ ਕੀਤਾ ਸੀ। ਐਮਰਜੈਂਸੀ ਦੌਰਾਨ ਭਾਰਤ ਦੀ ਸਰਕਾਰ ਨੇ ਲੋਕਤੰਤਰਿਕ ਅਧਿਕਾਰਾਂ ਨੂੰ ਠੱਪ ਕਰਕੇ, ਅਖਬਾਰਾਂ ਦੀ ਆਜ਼ਾਦੀ ਖਤਮ ਕਰਕੇ ਤੇ ਵਿਰੋਧੀ ਆਗੂਆਂ ਨੂੰ ਜੇਲ੍ਹ ਵਿੱਚ ਪਾ ਕੇ ਦੇਸ਼ ਵਿੱਚ ਡਰ ਅਤੇ ਦਬਾਅ ਦਾ ਮਾਹੌਲ ਬਣਾ ਦਿੱਤਾ ਸੀ। ਸਿੱਖ ਆਗੂਆਂ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਇਸ ਨੂੰ ਸਿੱਖ ਸਿਧਾਂਤਾਂ ਅਤੇ ਲੋਕਤੰਤਰ ਦੇ ਖਿਲਾਫ ਮੰਨਿਆ। ਉਹਨਾਂ ਨੇ ਦਲੀਲ ਦਿੱਤੀ ਕਿ ਇਹ ਐਮਰਜੈਂਸੀ ਆਮ ਲੋਕਾਂ ਦੇ ਅਧਿਕਾਰਾਂ, ਇਨਸਾਫ ਅਤੇ ਆਜ਼ਾਦੀ ਨੂੰ ਖਤਮ ਕਰਦੀ ਹੈ। ਸਿੱਖਾਂ ਨੇ ਡੈਮੋਕ੍ਰੇਸੀ ਬਚਾਓ ਮੋਰਚਾ ਸ਼ੁਰੂ ਕਰਕੇ ਇਸ ਦਾ ਸ਼ਾਂਤੀਪੂਰਨ ਵਿਰੋਧ ਕੀਤਾ ਤੇ ਆਪਣੇ ਧਾਰਮਿਕ ਅਤੇ ਸਿਆਸੀ ਅਧਿਕਾਰਾਂ ਦੀ ਰੱਖਿਆ ਲਈ ਜਥੇਬੰਦੀ ਕੀਤੀ। ਇਸ ਤਰ੍ਹਾਂ ਸਿੱਖਾਂ ਲਈ 1975 ਦੀ ਐਮਰਜੈਂਸੀ ਦਾ ਵਿਰੋਧ ਕੇਵਲ ਇੱਕ ਸਿਆਸੀ ਸੰਘਰਸ਼ ਨਹੀਂ, ਸਗੋਂ ਆਪਣੇ ਸਿਧਾਂਤਾਂ ਅਤੇ ਲੋਕਤੰਤਰ ਦੇ ਮੁੱਲਾਂ ਦੀ ਰੱਖਿਆ ਦਾ ਸਵਾਲ ਸੀ।
indra gandhi ਦੀ ਜਾਨ ਨੂੰ ਖ਼ਤਰਾ। 19 ਅਗਸਤ 1975 ਨੂੰ ਵਿਰੋਧੀ ਧਿਰ ਦੇ ਨੇਤਾ ਐਨ.ਜੀ. ਗੋਰੇ ਨੂੰ ਲਿਖੇ ਇੱਕ ਪੱਤਰ ਵਿੱਚ ਉਹਨਾਂ ਨੇ ਬੰਗਲਾਦੇਸ਼ ਵਿੱਚ ਵਾਪਰੀ ਘਟਨਾ ਦਾ ਹਵਾਲਾ ਦਿੱਤਾ ਅਤੇ ਲਿਖਿਆ, ਅਜਿਹੇ ਸਮੇਂ ਜਦੋਂ ਉਹਨਾਂ ਦੀ ਜਾਨ ਨੂੰ ਖ਼ਤਰਾ ਵੱਧ ਗਿਆ ਹੈ, ਉਹਨਾਂ ਕੋਲ ਐਮਰਜੈਂਸੀ ਜਾਰੀ ਰੱਖਣ ਤੋਂ ਇਲਾਵਾ ਕੋਈ ਚਾਰਾ ਨਹੀਂ ਹੈ। ਕੁਲਦੀਪ ਨਈਅਰ ਆਪਣੀ ਕਿਤਾਬ ਦ ਜੱਜਮੈਂਟ ਵਿੱਚ ਲਿਖਦੇ ਨੇ, ਸ਼ੇਖ ਮੁਜੀਬ ਦੇ ਕਤਲ ਤੋਂ ਇੱਕ ਹਫ਼ਤਾ ਪਹਿਲਾਂ ਧਜਾ ਰਾਮ ਸਾਂਗਵਾਨ ਨਾਮ ਦੇ ਇੱਕ ਫੌਜੀ ਕੈਪਟਨ ਨੂੰ ਇੱਕ ਦੂਰਬੀਨ ਵਾਲੀ ਬੰਦੂਕ ਨਾਲ ਫੜਿਆ ਗਿਆ ਸੀ, ਜਿਸ ਦਾ ਇਰਾਦਾ ਦ ਡੇ ਆਫ ਜੈਕਾਲ ਦੇ ਅੰਦਾਜ਼ ਵਿੱਚ ਇੰਦਰਾ ਗਾਂਧੀ ਦਾ ਕਤਲ ਕਰਨਾ ਸੀ। ਉਸੇ ਸਾਲ 18 ਮਾਰਚ ਨੂੰ ਐਮਰਜੈਂਸੀ ਤੋਂ 3 ਮਹੀਨੇ ਪਹਿਲਾਂ 12 ਬੋਰ ਦੀ ਬੰਦੂਕ ਲੈ ਕੇ ਇੱਕ ਵਿਅਕਤੀ ਨੂੰ ਇਲਾਹਾਬਾਦ ਹਾਈ ਕੋਰਟ ਦੇ ਬਾਹਰ ਗ੍ਰਿਫਤਾਰ ਕੀਤਾ ਗਿਆ ਸੀ, ਜਿੱਥੇ ਇੰਦਰਾ ਗਾਂਧੀ ਨੇ ਗਵਾਹੀ ਦੇਣੀ ਸੀ। ਕੁੱਲ ਮਿਲਾ ਕੇ ਐਮਰਜੈਂਸੀ ਲਗਾਉਣ ਦੇ ਪਿੱਛੇ ਸਭ ਤੋਂ ਮਹੱਤਵਪੂਰਨ ਕਾਰਨ ਇੰਦਰਾ ਗਾਂਧੀ ਦੀ ਲੀਡਰਸ਼ਿਪ ਨੂੰ ਚੁਣੌਤੀ ਸੀ, ਜਿਸ ਵਿੱਚ ਕਾਂਗਰਸ ਵਿੱਚ ਧੜੇਬੰਦੀ, ਇਲਾਹਾਬਾਦ ਹਾਈ ਕੋਰਟ ਦਾ ਫੈਸਲਾ, ਜੇਪੀ ਦਾ ਅੰਦੋਲਨ ਅਤੇ ਇੰਦਰਾ ਗਾਂਧੀ ਦੀ ਜਾਨ ਨੂੰ ਖ਼ਤਰਾ ਸ਼ਾਮਲ ਸੀ। ਅਗਲੀ ਵਾਰ ਫਿਰ ਮਿਲਦੇ ਹਾਂ ਇੱਕ ਹੋਰ ਇਤਿਹਾਸਿਕ, ਰਾਜਨੀਤਿਕ ਤੇ ਰੋਮਾਂਚਕ ਕਹਾਣੀ ਨਾਲ। ਧੰਨਵਾਦ।